ਦੀਵੇ ਥੱਲੇ ਹਨੇਰੇ ਦੀ ਕਹਾਵਤ ਅਕਸਰ ਹੀ ਤੁਸੀਂ ਸੁਣੀ ਹੋਵੇਗੀ। ਜੀ ਹਾਂ, ਇਹ ਕਹਾਵਤ ਗਿੱਦੜਬਾਹਾ ਵਿੱਚ ਅਸਲ ਰੂਪ ਵਿੱਚ ਸਾਬਤ ਹੋ ਰਹੀ ਹੈ। ਪੂਰਾ ਮਾਮਲਾ ਦੱਸ ਦਈਏ ਕਿ ਗਿੱਦੜਬਾਹਾ ਮਾਰਕੀਟ ਕਮੇਟੀ ਦੇ ਦਫ਼ਤਰ ਦੀ ਕੰਧ ਨਾਲ ਲੱਗਦੇ ਦੋ ਥਾਵਾਂ ਤੇ ਅਜਿਹੀਆਂ ਫਰਮਾਂ ਕੰਮ ਕਰ ਰਹੀਆਂ ਹਨ ਜੋ ਬਿਨਾਂ ਕਿਸੇ ਸਰਕਾਰੀ ਮਨਜ਼ੂਰੀ ਦੇ ਕਣਕ ਦੀ ਖਰੀਦਦਾਰੀ ਕਰ ਰਹੀਆਂ ਹਨ। ਇਹ ਫਰਮਾਂ ਕਿਸਾਨਾਂ ਤੋਂ ਸਿੱਧੀ ਖਰੀਦ ਕਰਦੀਆਂ ਹਨ ਅਤੇ ਇਸ ਸਮੇਂ ਵਿਆਪਕ ਪੱਧਰ ਤੇ ਮੰਡੀ ਫੀਸ ਦੀ ਚੋਰੀ ਕੀਤੀ ਜਾ ਰਹੀ ਹੈ। ਇਹ ਗੱਲ ਹੋਰ ਵੀ ਹੈਰਾਨੀਜਨਕ ਹੈ ਕਿ ਮੰਡੀ ਦੇ ਦਫ਼ਤਰ ਨਾਲ ਕੰਧ ਸਾਂਝੀ ਹੋਣ ਦੇ ਬਾਵਜੂਦ ਵੀ ਮੰਡੀ ਬੋਰਡ ਨੂੰ ਕਈ ਦਿਨਾਂ ਤੱਕ ਇਸ ਦੀ ਖਬਰ ਹੀ ਨਹੀਂ ਸੀ। ਜਾਣਕਾਰੀ ਮਿਲਣ ਤੇ ਮੰਡੀ ਬੋਰਡ ਦੇ ਸਕੱਤਰ ਅਨਿਲ ਖੁੰਗਰ ਨੇ ਪੁਸ਼ਟੀ ਕੀਤੀ ਕਿ ਦੋ ਥਾਵਾਂ ਤੇ ਬਿਨਾਂ ਇਜਾਜ਼ਤ ਖਰੀਦਦਾਰੀ ਹੋ ਰਹੀ ਹੈ ਅਤੇ ਇਸ ਸੰਬੰਧੀ ਦੋਨਾਂ ਫਰਮਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਵਿਭਾਗ ਵੱਲੋਂ ਅਜਿਹੇ ਕਾਰੋਬਾਰ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਜਲਦ ਹੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਗੈਰ ਕਾਨੂੰਨੀ ਖਰੀਦ ਕਾਰਨ ਗਿੱਦੜਬਾਹਾ ਦੀ ਮੇਨ ਅਨਾਜ ਮੰਡੀ ਵਿੱਚ ਕਣਕ ਦੀ ਆਮਦ ਵੀ ਘੱਟ ਹੋ ਰਹੀ ਹੈ, ਜਿਸ ਕਾਰਨ ਸਰਕਾਰੀ ਖਜ਼ਾਨੇ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ ਅਤੇ ਮੰਡੀਆਂ ਦੀ ਪ੍ਰਣਾਲੀ ਤੇ ਵੀ ਪ੍ਰਸ਼ਨ ਚਿੰਨ੍ਹ ਖੜੇ ਹੋ ਰਹੇ ਨੇ। ਇਹ ਤਸਵੀਰਾਂ ਗਿੱਦੜਬਾਹਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਿਨਾਂ ਮਨਜ਼ੂਰੀ ਤੋਂ ਕਣਕ ਦੀ ਖਰੀਦ ਕੀਤੀ ਜਾ ਰਹੀ ਸੀ ਤੇ ਗੱਟਿਆਂ ਦੇ ਵਿੱਚ ਇਹ ਕਣਕ ਭਰੀ ਵੀ ਜਾ ਰਹੀ ਸੀ। ਹਾਲਾਂਕਿ ਮਾਰਕੀਟ ਕਮੇਟੀ ਦੇ ਸੈਕਟਰੀ ਅਨਿਲ ਕੁੰਜਰ ਦਾ ਕਹਿਣਾ ਹੈ ਕਿ ਇਹਨਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਹਨ ਔਰ ਦੱਸ ਦਈਏ ਕਿ ਇਹਨਾਂ ਫਰਮਾਂ ਦੇ ਵੱਲੋਂ ਅਪਲਾਈ ਵੀ ਕੀਤਾ ਹੋਇਆ ਹੈ, ਲੇਕਿਨ ਉਹਨਾਂ ਨੂੰ ਸੈਕਟਰੀ ਦੇ ਮੁਤਾਬਿਕ ਮਨਜ਼ੂਰੀ ਨਹੀਂ ਮਿਲੀ ਔਰ ਮਨਜ਼ੂਰੀ ਨਾ ਮਿਲਣ ਤੇ ਹੀ ਇਹ ਜਿਹੜੀ ਕਣਕ ਦੀ ਖਰੀਦ ਕੀਤੀ ਜਾ ਰਹੀ ਹੈ ਔਰ ਗੱਟਿਆਂ ਦੇ ਵਿੱਚ ਵੀ ਭਰੀ ਜਾ ਰਹੀ ਹੈ। ਫਿਲਹਾਲ ਸੈਕਟਰੀ ਸਾਹਿਬ ਦਾ ਕਹਿਣਾ ਹੈ ਕਿ ਕਾਰਵਾਈ ਕੀਤੀ ਜਾਵੇਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਅਜਿਹਾ ਕੰਮ ਹੋਣ ਨਹੀਂ ਦਿੱਤਾ ਜਾਵੇਗਾ। ਫਿਲਹਾਲ ਸਮਾਂ ਹੀ ਦੱਸੇਗਾ ਕਿ ਮਾਰਕੀਟ ਕਮੇਟੀ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਜਾਂ ਫਿਰ ਇਸੇ ਤਰ੍ਹਾਂ ਹੀ ਇਹ ਮੰਡੀਆਂ ਚੱਲਦੀਆਂ ਰਹਿਣਗੀਆਂ। ਦੇਖੋ ਸੈਕਟਰੀ ਦਾ ਕੀ ਕੁਝ ਕਹਿਣਾ ਸੀ ਅਨਿਲ ਖੁੰਗਰ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੇਰੇ ਵੱਲੋਂ ਤੇ ਸਾਡੇ ਮੰਡੀ ਸੁਪਰਵਾਈਜ਼ਰ ਵੱਲੋਂ ਕੱਲ੍ਹ ਉੱਥੇ ਜਾ ਕੇ ਵਿਜ਼ਿਟ ਕੀਤੀ ਗਈ ਹੈ ਜੀ, ਤੇ ਉਹਨਾਂ ਵੱਲੋਂ ਮਤਲਬ ਇਹੀ ਕਿਹਾ, ਹਾਲ ਦੀ ਘੜੀ ਜਦੋਂ ਅਸੀਂ ਗਏ ਉਹਨਾਂ ਦੇ ਫੜ ਤੇ ਉਹੀ ਕਿਹਾ ਵੀ ਅਸੀਂ ਅਪਲਾਈ ਕੀਤਾ ਹੋਇਆ ਫੜ ਤੇ ਉਹਨੂੰ ਘੋਸ਼ਿਤ ਕਰਵਾਉਣ ਵਾਸਤੇ ਮੰਡੀ ਬੋਰਡ ਤੋਂ। ਐਪਲੀਕੇਸ਼ਨ ਉਹਨਾਂ ਦੀ ਆਈ ਵੀ ਸੀ, ਉਹ ਅਸੀਂ ਫਾਰਵਰਡ ਕਰਤੀ ਹੈ। ਤੇ ਉਹਨਾਂ ਵੱਲੋਂ ਕੀ ਹੈ ਵੀ ਕੁਛ ਢੇਰੀਆਂ ਸਾਡੇ ਵੱਲੋਂ ਦੇਖਿਆ ਗਈਆਂ ਉਹਨਾਂ ਦੇ ਫੜ ਤੇ, ਇੱਥੇ ਮੰਡੀ ਦੇ ਨਾਲ ਹੀ ਨੇ ਦੋ ਫੜ। ਉਹਨਾਂ ਨੂੰ ਅਸੀਂ ਅੱਜ ਨੋਟਿਸ ਕੱਢਿਆ ਜੀ ਇਸ ਗੱਲ ਦਾ ਕਿ ਤੁਸੀਂ ਬਿਨਾਂ ਪ੍ਰਵਾਨਗੀ ਦੇ ਤੇ ਕਣਕ ਲਵਾਈ ਹੈ ਜੀ।
ਤੇ ਸਾਡੇ ਵੱਲੋਂ ਦੀ ਕਾਰਵਾਈ ਅੱਜ ਸਟਾਰਟ ਕਰ ਦਿੱਤੀ ਗਈ ਹੈ ਜੀ। ਉਹਨਾਂ ਨੂੰ ਅਸੀਂ ਨੋਟਿਸ ਦੇ ਦਿੱਤੇ ਗਏ ਜੀ ਉਹਨਾਂ ਨੂੰ, ਦੋਨੋਂ ਫਰਮਾਂ ਨੂੰ।
ਇਹ ਸਰ ਪ੍ਰੋਪਰ ਕਾਰਵਾਈ ਹੋਊਗੀ ਕਿ ਬਸ ਲਿਖਤੀ ਪੜਤੀ ਕੰਮ ਹੀ ਹੈ?
ਨਹੀਂ ਜੀ ਨਹੀਂ, ਪ੍ਰੋਪਰ ਕਾਰਵਾਈ ਹੋਏਗੀ ਜੀ। ਹਾਲਾਂਕਿ ਦੇਖੋ, ਉਹਨਾਂ ਨੇ ਫੜ ਵਾਸਤੇ ਅਪਲਾਈ ਮਨਜ਼ੂਰ ਕਰ ਲਿਆ ਸੀ, ਥੋੜ੍ਹਾ ਜਿਹਾ ਚਲੋ ਪ੍ਰੋਸੈਸ ਤੇ ਟਾਈਮ ਜ਼ਰੂਰ ਲੱਗਦਾ 2-3 ਦਿਨ, ਲੇਕਿਨ ਉਹ ਕਈ ਵਾਰ ਇਸ ਚੀਜ਼ ਦਾ ਹਵਾਲਾ ਦੇ ਦਿੰਦੇ ਕਿ ਅਸੀਂ ਫਾਰਮਰ ਨੂੰ ਥੋੜ੍ਹਾ ਜਿਹਾ ਫ੍ਰੀ ਕਰਨਾ, ਫਾਰਮਰ ਨਹੀਂ ਰੁਕਦਾ ਕਈ ਵਾਰ ਜੀ। ਲੇਕਿਨ ਸਾਡੇ ਵੱਲੋਂ ਇਹ ਹੈ ਵੀ ਉਹਨਾਂ ਨੂੰ ਫਿਰ ਵੀ ਬੇਨਤੀ ਕੀਤੀ ਜਾਂਦੀ ਹੈ, ਸਾਡੇ ਤੁਹਾਡੇ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ ਫਾਰਮਰ ਨੂੰ ਕਿ ਆਪਦਾ ਮੰਡੀ ਦੇ ਵਿੱਚ ਵੱਧ ਤੋਂ ਵੱਧ ਕਣਕ ਲਿਆਉਣ ਜੀ। ਸਰਕਾਰੀ ਖਰੀਦ ਸ਼ੁਰੂ ਹੈ, ਪ੍ਰਬੰਧ ਸਾਡੇ ਓਕੇ ਹੈ ਜੀ ਸਾਰੇ, ਤੇ ਬੋਲੀ ਪ੍ਰੋਪਰ ਚੱਲ ਰਹੀ ਹੈ ਜੀ ਮੰਡੀ ਦੇ ਵਿੱਚ।
ਇੱਕ ਸਰ, ਜਿਵੇਂ ਮੰਡੀ ਦੇ ਵਿੱਚ ਜਦੋਂ ਲੈ ਕੇ ਆਉਂਦੇ ਆ, ਮੋਇਸਚਰ ਚੈੱਕ ਕਰ ਰਹੇ ਆ, ਜਦੋਂ ਬਾਹਰ ਹੈ ਉਹ ਵੈਸੇ ਮੋਇਸਚਰ ਤੋਂ ਬਿਨਾਂ ਕਾਟ ਤੇ ਵੀ ਸੁਣਿਆ ਵੀ ਜਾ ਰਿਹਾ ਕੰਮ, ਕਾਟ ਵੀ ਲਈ ਜਾ ਰਹੀ ਹੈ ਫਾਰਮਰਸ ਤੋਂ।
ਫਾਰਮਰ ਤੋਂ ਕਾਟ ਨਹੀਂ ਜੀ, ਮੇਰੇ ਧਿਆਨ 'ਚ ਹਜੇ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਆਏਗੀ। ਹਾਂ, ਆਏਗੀ ਤਾਂ ਅਸੀਂ ਪ੍ਰੋਪਰ ਉਹਦੇ ਜਿਸ ਨੇ ਵੀ ਇਹ ਅਗਰ ਕਿਸੇ ਆੜ੍ਹਤੀਏ ਵੱਲੋਂ ਜਾਂ ਕਿਸੇ ਉਹਦੇ ਖਿਲਾਫ ਕਾਰਵਾਈ ਕਰਾਂਗੇ ਜੀ।
ਸਰ, ਇੱਕ ਜਿਹੜੀ ਖਰੀਦ ਕਰ ਰਹੇ ਆ, ਫਿਰ ਖਰੀਦ ਕਿਹੜੀ ਏਜੰਸੀ ਕਰ ਰਹੀ ਹੈ?
ਹਾਂਜੀ। ਕਿੱਥੇ ਜੀ?
ਬਾਹਰ ਜਿਹੜਾ ਜਾਂ ਬਿਨਾਂ ਪ੍ਰਵਾਨਗੀ ਤੋਂ।
ਨਹੀਂ, ਹਜੇ ਯਾਰਡ ਪਹਿਲਾਂ ਘੋਸ਼ਿਤ ਹੋਣਗੇ ਜੀ, ਫਿਰ ਉੱਥੇ ਏਜੰਸੀਆਂ ਅਲੋਟ ਕਰਾਵਾਂਗੇ ਜੀ।
ਹਾਂਜੀ। ਨਹੀਂ, ਜਿਹੜਾ ਬਾਹਰ ਉੱਥੇ ਮਾਲ ਭਰਿਆ ਪਿਆ, ਹੁਣ ਭਰ ਰਹੇ ਆ ਮਾਲ, ਪ੍ਰਾਈਵੇਟ ਬਾਰਦਾਨੇ 'ਚ ਮਾਲ ਭਰਿਆ ਜਾ ਰਿਹਾ।
ਹਾਂਜੀ, ਪ੍ਰਾਈਵੇਟ ਬਾਰ ਦੇ ਉਹਦੇ ਅਸੀਂ ਅੱਜ ਸਰ ਇਹਨਾਂ ਨੋਟਿਸ ਕੱਢਿਆ ਜੀ।
ਹਾਂਜੀ।
ਤਕਰੀਬਨ 2-2.5 ਹਜ਼ਾਰ ਗੱਟਾ ਮੇਰੀ ਨਿਗਾਹ 'ਚ ਹੈ, ਉਹਦਾ ਇਹਨਾਂ ਨੇ ਪ੍ਰਾਈਵੇਟ ਤੌਰ ਤੇ ਇਹਨਾਂ ਨੇ ਭਰੀ ਵੀ ਹੈ।
ਉਹਦੀ ਲਿਫਟ ਵੀ ਹੋ ਰਹੀ ਹੈ ਸਰ ਉੱਥੇ।
ਹਾਂਜੀ, ਨਹੀਂ, ਉਹਨਾਂ ਪ੍ਰੋਪਰ ਸਾਡੇ ਅਸੀਂ ਉਹਨੂੰ ਰਿਕਾਰਡ ਦੇ ਵਿੱਚ ਲੈ ਕੇ ਸਾਡੇ ਮੰਡੀ ਸੁਪਰਵਾਈਜ਼ਰ ਨਾਲ ਅਸੀਂ ਤਾਲਮੇਲ ਕਰਕੇ ਕੱਲ੍ਹ ਅਸੀਂ ਉਹਨਾਂ ਦੇ ਗਏ ਆ ਜੀ, ਤੇ ਉਹ ਵੀ ਜਿਹੜੀ ਵੀ ਹੈ ਉਹਨਾਂ ਨੂੰ ਫੀਸ ਦਾ ਅਸੀਂ ਨੋਟਿਸ ਦਿੱਤਾ ਗਿਆ ਜੀ।
ਠੀਕ ਹੈ।
ਫੀਸ ਤਾਂ ਸਾਡੇ ਵੱਲ ਲਈ ਵੀ ਜਾਏਗੀ ਜੀ ਫੀਸ।
ਓਕੇ ਸਰ, ਠੀਕ ਹੈ।